ਜੇਕਰ ਇੰਨੀਆਂ ਡਾਂਗਾਂ ਖਾਣ ਤੋਂ ਬਾਅਦ ਹੀ ਕੋਟਲਾ ਸਾਹਿਬ ਮਰਨ ਵਰਤ ਤੋੜਨਾ ਸੀ ਤਾਂ ਫਿਰ ਕੀ ਜ਼ਰੂਰਤ ਸੀ, ਫਿਰ ਪਹਿਲਾਂ ਹੀ ਤੋੜ ਲੈਂਦੇ ਮਰਨ ਵਰਤ।
ਮਰਨ ਵਰਤ ਤੋੜੇ ਨਹੀਂ, ਪਹਿਲੀ ਗੱਲ ਤਾਂ ਮੈਂ ਕਲੀਅਰ
ਪਰ ਫਿਰ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਮਰਨ ਵਰਤ ਜੇ ਪਾਣੀ ਪੀਣਾ ਹੀ ਸੀ ਤਾਂ ਤੁਸੀਂ ਵੀ ਹੈਗੇ ਹੋ, ਹੋਰ ਬਹੁਤ ਕਿਸਾਨ ਆਗੂ ਆ, ਕਿਸਾਨ ਉਹ ਨੇ ਜਿਹੜੇ ਲੜੇ ਨੇ, ਜਿਨ੍ਹਾਂ ਨੇ ਡਾਂਗਾਂ ਉੱਥੇ ਖਾਧੀਆਂ ਨੇ। ਤੁਸੀਂ ਤਾਂ ਠੀਕ ਹੈ ਜੇਲ੍ਹਾਂ ਦੇ ਵਿੱਚ ਤੁਹਾਨੂੰ ਤਾਂ ਸੁਰੱਖਿਅਤ ਲੈ ਗਏ, ਪਰ ਬਹੁਤੇ ਕਿਸਾਨ ਐਸੇ ਨੇ ਜਿਹੜੇ 11, ਕਿਉਂਕਿ ਅਸੀਂ ਖੁਦ ਉਹਨਾਂ ਨੂੰ ਕਵਰ ਕੀਤਾ, 12-12 ਵਜੇ ਜਾ ਕੇ ਉਹਨਾਂ ਦੇ ਝੋਲੇ ਉਹਨਾਂ ਦੇ ਸਿਰਾਂ ਤੇ ਸੀ, ਉਹ ਤੁਰ ਤੁਰ ਕੇ ਸ਼ੰਭੂ ਤੋਂ ਲੈ ਕੇ ਪਟਿਆਲੇ ਦੇ ਬੱਸ ਸਟੈਂਡ ਤੱਕ ਆਪ ਖੁਦ ਤੁਰ ਕੇ ਗਏ, ਤਾਂ ਉਹਨਾਂ ਦੇ ਹੱਥੋਂ ਵੀ ਪਾਣੀ ਪੀਤਾ ਜਾ ਸਕਦਾ, ਸਰਕਾਰੀ ਅਧਿਕਾਰੀਆਂ ਹੱਥੋਂ ਹੀ ਪਾਣੀ ਕਿਉਂ ਪੀਤਾ?
ਮੈਂ ਇੱਕ ਇਹੋ ਜਿਹਾ ਬੰਦਾ, ਮੈਂ ਐਵੇਂ ਨਹੀਂ ਪੋਲ ਪਲਾਸੀ ਜੀ ਕਰਦਾ ਵੀ ਨਹੀਂ ਨਹੀਂ ਜੀ ਸਾਡੀ ਏਕਤਾ ਹੋ ਜੂ। ਜਿੰਨਾ ਚਿਰ ਉਹ ਡਿੱਕੇ ਨਿਕਲਦੇ ਨਹੀਂ, ਭਾਵੇਂ ਸਾਡੇ ਕੋਲੋਂ ਹੋਇਆ ਚਾਹੇ ਸਾਡੇ ਕੋਲੋਂ ਹੋਇਆ, ਉਹ ਸਾਫ਼ ਨਹੀਂ ਹੁੰਦੇ। ਜਿਹੜੀ ਗੱਲ ਪਬਲਿਕ 'ਚ ਚੱਲੀ ਗਈ ਉਹ ਤੁਸੀਂ ਮੀਟਿੰਗ ਦੇ ਵਿੱਚ ਕਿਵੇਂ ਸਮੇਟ ਲਓਗੇ? ਇਹ ਅੰਦਰਲੀਆਂ ਗੱਲਾਂ ਹੈਗੀਆਂ, ਮੀਟਿੰਗ ਦੇ ਵਿੱਚ ਵੀ ਸਮੇਟੋ, ਲੋਕਾਂ 'ਚ ਵੀ ਪਬਲਿਕ 'ਚ ਕਰੋ। ਜੇ ਸਾਥੋਂ ਗਲਤੀ ਹੋਈ ਸ਼ਰੇਆਮ ਮੰਨਣੀ ਚਾਹੀਦੀ ਹੈ ਤੇ ਉਹਨਾਂ ਨੂੰ ਵੀ ਮੰਨਣੀ ਚਾਹੀਦੀ ਹੈ। ਦੇਖੋ, ਮੈਂ ਤਾਂ ਮੋਟੀ ਗੱਲ ਇਹ ਕਹਿਣਾ, ਲੈ ਸਾਰੇ ਸਹਿਮਤ ਹੋ ਜਾਣ। ਜਦੋਂ ਗੱਲ ਕਿਸਾਨਾਂ ਦੀ ਕਰਦੇ ਆ, ਡਾਂਗਾਂ ਤਾਂ ਕਿਸਾਨਾਂ ਤੇ ਪਈਆਂ ਨਾ, ਕਿਸੇ ਵੀ ਧਿਰ ਤੇ ਪਈਆਂ, ਤਾਂ ਫਿਰ ਕਿਸਾਨ ਜਥੇਬੰਦੀ ਕਿੱਤੇ ਦੀ ਇੱਕ ਚਾਹੀਦੀ ਹੈ। ਅਸੀਂ ਕਿਉਂ 100 ਬਣਾਈ ਬੈਠੇ ਹਾਂ? ਇਸ ਇਸ਼ੂ ਤੇ ਵਿਚਾਰ ਕਰ ਲੈਣ ਖੁੱਲ੍ਹ ਕੇ ਸਾਡੇ ਨਾਲ।
ਤੁਸੀਂ ਤਿਆਰ ਹੋ ਝੰਡੇ ਥੱਲੇ, ਇੱਕ ਇੱਕ ਝੰਡੇ ਥੱਲੇ?
ਹਾਂ, 100% ਇੱਕ ਵਿਧਾਨ, ਇੱਕ ਝੰਡਾ, ਇੱਕ ਪ੍ਰਧਾਨ, ਕੋਈ ਕਿਸੇ ਦਾ ਬਣ ਜੇ ਜਿਹੜਾ ਇਹ ਸਹੁੰ ਖਾਵੇ ਕਿ ਕਿਸਾਨਾਂ ਲਈ ਮਰ ਮਿਟੂੰਗਾ, ਕਿਸਾਨਾਂ ਲਈ ਕਰੂੰਗਾ, ਕੋਈ ਆ ਜਾਏ। ਪੰਜਾਬ ਵਾਲਿਆਂ ਨੇ ਟੰਗ ਫਸਾਈ ਹੈ ਤੇ ਟੰਗ ਐਵੇਂ ਨਹੀਂ ਫਸਦੀ ਹੁੰਦੀ। ਜਦੋਂ ਆਪਣੇ ਰੌਲਾ ਹੁੰਦਾ ਹੋਵੇ, ਪੰਚਾਇਤ 'ਚ ਨਿਬੜਦਾ ਹੋਵੇ, ਤੀਜਾ ਬੰਦਾ ਆ ਕੇ ਲੱਤ ਡਾਉਂਦਾ ਹੋਵੇ ਵੀ ਸਮਝੌਤਾ ਨਾ ਹੋ ਜੇ, ਤਾਂ ਇਹਦਾ ਮਤਲਬ ਮੋਟੀ ਰਕਮ, ਮੋਟਾ ਸਿਆਸੀ ਲੈਣ ਦੇਣ ਇਹਨਾਂ ਦਾ ਹੋਇਆ ਬਈ ਅਸੀਂ ਮੋਰਚਾ ਚੁਕਾਉਂਦੇ ਆ, ਸਾਨੂੰ ਕੀ ਦਿੰਦੇ ਹੋ? ਜਦੋਂ ਪਹਿਲਾਂ ਆਪ ਦਾ ਹੀ ਠੀਕ ਨਾ ਹੋਵੇ, ਇਹਦਾ ਹੰਕਾਰ ਆ ਜਿਹੜਾ, ਇਹ ਤਾਂ ਹੰਕਾਰ ਅਸੀਂ ਤੋੜਾਂਗੇ।
ਤੁਹਾਨੂੰ ਕੀ ਲੱਗਦਾ ਫਿਰ ਗਲਤੀ ਕਿਹੜੇ ਪਾਸੇ ਹੋਈ ਆ, ਤੁਸੀਂ ਕੀ ਮੰਨਦੇ?
ਦੇਖੋ, ਅਸੀਂ ਤਾਂ ਸਾਫ਼ ਹੈ, ਅਸੀਂ 13 ਮਹੀਨੇ ਦਾ ਦਿੱਲੀ ਦਾ ਇਤਿਹਾਸ ਪਿਆ, ਅਸੀਂ ਸਟੇਜ ਤੇ ਨਾ ਕੋਈ ਐਮਪੀ ਬੋਲਣ ਦਿੱਤਾ, ਨਾ ਅਸੀਂ ਰਾਜ ਸਭਾ ਦਾ ਮੈਂਬਰ ਬੋਲਣ ਦਿੱਤਾ, ਨਾ ਅਸੀਂ ਐਮਐਲਏ ਦਿੱਤਾ। ਤੇ ਜਦੋਂ ਅਸੀਂ ਖੁਦ ਐਮਪੀ ਬਣਨ ਤੇ ਚੱਲ ਪਏ, ਖੁਦ ਐਮਐਲਏ ਬਣ ਗਏ, ਤੇ ਸਾਫ਼ ਮਾਫੀ ਮੰਗਣਾ ਹੋ, ਹਕੀਕਤ ਤੌਰ ਤੇ ਲੋਕਾਂ ਨੂੰ ਲੈ ਕੇ ਆਉਣਾ, ਲੋਕਾਂ ਦੇ ਇਕੱਠ 'ਚ ਕਹਿਣਾ ਕਿ ਆਹ ਸਾਡੀ ਭੁੱਲ ਸੀ, ਜਿਹੜੀ ਇਧਰੋਂ ਕਹਿਣ ਨਾਲ ਜਦੋਂ ਫੇਰ ਉਹੀ ਕੁਛ ਅਮਲ ਦੇ ਵਿੱਚ ਤਾਂ ਗੁਰਨਾਮ ਦੇ ਇਲੈਕਸ਼ਨ ਲੜੇ ਨੇ, ਬਿਆਨ ਨਾਲ ਕੱਲਿਆ, ਅਮਲ ਦੇ ਵਿੱਚ ਵੀ ਆਉ।
ਉਹ ਤਾਂ ਫਿਰ ਮੁਆਫੀਆਂ ਵੀ ਮੰਗ ਲਈਆਂ। ਪਰ ਉਹ interview 'ਚ ਕਈਆਂ ਨੇ, ਕਈ ਲੀਡਰਾਂ ਨੇ ਕਹਿ ਵੀ ਦਿੱਤਾ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਉੱਪਰ ਜ਼ਬਰ ਹੋਇਆ, ਪੁਲਿਸ ਨੇ ਕੀਤਾ। ਹਰ ਕੋਈ ਉਹ ਜੋ ਕਿਸਾਨੀ ਨੂੰ ਪਸੰਦ ਕਰਦਾ ਹੈ ਜਾਂ ਫਿਰ ਜੋ ਰੋਟੀ ਖਾਂਦਾ ਆ, ਉਹਨੇ ਇਸ ਚੀਜ਼ ਦੀ ਵਿਰੋਧਤਾ ਜ਼ਰੂਰ ਕੀਤੀ, ਨਿਖੇਧੀ ਜ਼ਰੂਰ ਕੀਤੀ। ਵੱਖ-ਵੱਖ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਹਾਲਾਂਕਿ ਬੀਤੇ ਕੱਲ ਕਿਸਾਨ ਆਗੂਆਂ ਨੂੰ ਛੱਡ ਦਿੱਤਾ ਗਿਆ। ਮੇਰੇ ਨਾਲ ਕਿਸਾਨ ਆਗੂ ਕਾਕਾ ਸਿੰਘ ਕੋਟਲਾ ਹੋਣਗੇ, ਗੱਲਬਾਤ ਕਰਾਂਗੇ ਪੂਰੇ ਇਸ ਐਪੀਸੋਡ ਤੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ RMB television.
ਸਵਾਗਤ, ਧੰਨਵਾਦ ਤੁਹਾਡੇ ਵੀ ਚੈਨਲ ਦਾ, ਜਿਹੜਾ ਆਜ਼ਾਦ ਹੋ ਕੇ ਲੋਕਾਂ ਦੀਆਂ ਜਿਹੜੀ ਆਵਾਜ਼ ਹੈ ਲੋਕਾਂ ਤੱਕ ਪਹੁੰਚਾਉਂਦੇ ਹੋ, ਧੰਨਵਾਦ।
ਕਿਵੇਂ ਦੇਖਦੇ ਹੋ ਇਸ ਐਪੀਸੋਡ ਨੂੰ? ਸਰਕਾਰ ਆਉਂਦੀ ਰਹੀ, ਮੀਟਿੰਗਾਂ ਕਰਦੀ ਰਹੀ, ਵੱਡੇ ਵੱਡੇ ਆਗੂ ਆਉਂਦੇ ਰਹੇ, ਐਮਐਲਏ ਮੰਤਰੀ ਆਉਂਦੇ ਰਹੇ, ਦਿਲਾਸਾ ਦਿੰਦੇ ਰਹੇ ਕਿ ਆਪਾਂ ਰਲ ਕੇ ਲੜਾਈ ਜਿਹੜੀ ਆ ਉਹ ਲੜਾਂਗੇ, ਪਰ ਅਖੀਰ ਨੂੰ ਪੰਜਾਬ ਦੀ ਆਪਦੀ ਸਰਕਾਰ ਨੇ ਜ਼ਬਰ ਕਰਕੇ ਉਠਾ ਦਿੱਤਾ ਅੰਦੋਲਨ।
ਦੇਖੋ, ਮੈਨੂੰ ਲੱਗਦਾ ਵੀ ਇਤਿਹਾਸ ਦੇ ਵਿੱਚ ਜਿਹੇ ਜਿਹਾ ਕੁਛ ਇੱਥੇ ਵਾਪਰਿਆ, ਜਿਹੇ ਜਿਹਾ ਕੁਛ ਬੁੱਕਲ ਦਾ ਸੱਪ, ਆਪਾਂ ਕਹਿ ਰਹੇ ਸੀ ਬੁੱਕਲ ਦਾ ਸੱਪ ਹੈ, ਉਹ ਨਿਕਲਿਆ ਬਾਹਰ, ਉਹ ਲੋਕਾਂ ਸਾਹਮਣੇ ਆ ਗਿਆ।
ਹੂੰ ਜੀ
ਉਮੀਦ ਨਹੀਂ ਸੀ ਇਹ, ਨਾ ਹੀ ਅੰਦਾਜ਼ੇ ਸੀਗੇ ਸਾਡੇ।
ਹੂੰ
ਜਦੋਂ ਅਸੀਂ ਤੁਰੇ ਹਾਂ ਮੀਟਿੰਗ ਨੂੰ ਚੰਡੀਗੜ੍ਹ ਨੂੰ 19 ਮਾਰਚ ਨੂੰ, ਤਾਂ ਕੁਝ ਲੋਕਾਂ ਦੀਆਂ ਰਾਇਆਂ ਆਉਣਾ ਹੀ ਸ਼ੁਰੂ ਹੋ ਗਈਆਂ ਸੀ ਸਾਨੂੰ ਬਈ ਚਲੋ ਉਹ ਅਗਲੀ ਗੱਲ ਨਹੀਂ ਰਹੀ।
ਜੀ
ਕੁਝ ਮੁਲਾਜ਼ਮ ਹੈਗੇ ਇਹੋ ਜਿਹੇ ਜਿਹੜੇ ਕਿਸੇ ਢੰਗ ਤਰੀਕੇ ਦੇ ਨਾਲ ਗੱਲ ਦੱਸ ਜਾਂਦੇ ਨੇ।
ਜੀ
ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਸੀ ਜਦੋਂ ਅਸੀਂ ਜਾਂਦੇ ਬਈ ਸਾਡੇ ਮੁਲਾਜ਼ਮ ਵੀ ਉੱਥੇ ਲਾਤੇ, ਸਾਡੇ ਮੁਲਾਜ਼ਮ ਵੀ ਲਾਤੇ। ਚਲੋ ਅਸੀਂ ਆਖਿਆ ਵੀ ਹਜੇ ਤੱਕ ਤਾਂ ਸਾਫ਼ ਹੈ। ਅਸੀਂ ਸ਼ੰਭੂ ਦਾ ਵੀ ਫੋਨ ਕਰਦੇ ਰਹੇ, ਖਨੌਰੀ ਦਾ ਵੀ ਸਾਫ਼ ਕਰਦੇ ਰਹੇ। ਲਗਭਗ 10, 10:30 ਵਜੇ ਵੀ ਸਾਨੂੰ ਫੋਨ ਆ ਗਏ ਸੀ। ਇੱਧਰੋਂ ਕੋਈ ਮੁੰਡਾ ਫਿਰੋਜ਼ਪੁਰ ਤੋਂ ਆਇਆ, ਉਹਨੇ ਚਲੋ ਆਪਦਾ ਨਾਮ ਵੀ ਗੁਪਤ ਰੱਖਿਆ ਵੀ ਮੈਂ ਹੈਵੀ ਡੀਐਸਪੀ ਦੇ ਰੈਂਕ ਦਾ ਬੰਦਾ, ਪਰ ਮੇਰਾ ਸਾਰਾ ਪਰਿਵਾਰ ਕਿਸਾਨ ਜਥੇਬੰਦੀਆਂ ਨਾਲ ਜੁੜਿਆ ਹੋਇਆ ਤੇ ਤੁਸੀਂ ਵਧੀਆ ਬਿਹਤਰ ਹੈ ਵੀ ਤੂੰ ਮੀਟਿੰਗ ਤੇ ਨਾ ਆ ਜਾ।
ਹੂੰ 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 ਹੂੰ
ਚਲੋ ਮੈਂ ਅਸਲ ਦੇ ਵਿੱਚ ਉਦੋਂ ਰਿਹਾ, ਗੱਲ ਵੀ ਕਰ ਲਈ ਸੀ ਚਾਰ ਪੰਜ ਬੰਦਿਆਂ ਨਾਲ ਸਾਂਝੀ। ਯਾਰ ਮੈਂ ਕਿਹਾ ਪੁਲਿਸ ਵਾਲੇ ਹੋ ਸਕਦਾ ਵੀ ਢੰਗ ਤਰੀਕਾ ਕੋਈ ਇਹਨਾਂ ਦਾ ਹੋਰ ਹੋਵੇ ਵੀ ਮੀਟਿੰਗ ਤੇ ਨਾ ਜਾਈਏ। ਚਲ ਸਾਂਝੀ ਜ਼ਰੂਰ ਕਰ ਲਈ ਸੀ ਵੀ ਯਾਰ ਪਿੱਛੋਂ ਫੋਨ ਆਉਣੇ ਬਈ ਸੋਨੂੰ ਮੁੜਦਿਆਂ ਨੂੰ ਗ੍ਰਿਫਤਾਰ ਹੋ ਸਕਦੇ ਹੋ।
ਹੂੰ
ਉਹ ਅਸੀਂ ਜਾ ਕੇ ਦੋਨੇ ਫੋਰਮ ਪੰਧੇਰ ਨਾਲ ਅਸੀਂ ਜਾ ਕੇ ਸਾਰੀ ਗੱਲਬਾਤ ਕੀਤੀ ਆ ਵੀ ਇਹੋ ਜਿਹੀਆਂ, ਉਹ ਕਹਿੰਦੇ ਵੀ ਸਾਨੂੰ ਵੀ ਇਹ ਗੋਆ ਮਿਲ ਰਹੀਆਂ, ਸਾਨੂੰ ਵੀ ਫੋਨ ਆਏ ਨੇ।
ਹੂੰ ਹੂੰ
ਤਾਂ ਅਸੀਂ ਸੋਚਦੇ ਸੀ ਵੀ ਫਿਰ ਮੀਟਿੰਗ ਹੋਊ ਕਿ ਨਾ ਹੋਊ।
ਹੂੰ
ਚਲੋ ਮੀਟਿੰਗ ਦਾ ਜਦੋਂ ਉਹਨਾਂ ਨੂੰ ਲੱਗਿਆ, ਮੀਟਿੰਗ ਦੇ ਵਿੱਚ ਤਾਂ ਉਹਨਾਂ ਨੇ ਸਾਨੂੰ ਬਾਹਰ ਛੇਤੀ ਵੀ 11 ਵਜੇ ਮੀਟਿੰਗ ਸ਼ੁਰੂ ਹੋਊਗੀ, ਤਾਂ 11:30 ਵਜੇ ਜਿਹੜੀ ਮੀਟਿੰਗ ਸ਼ੁਰੂ ਹੋਈ, ਇੱਕ ਅਸੀਂ ਗੱਲ ਰੱਖੀ ਬਈ ਮੀਟਿੰਗ ਦਾ ਸਮਾਂ ਸੀਗਾ 6 ਵਜੇ ਦਾ, ਤਾਂ 6 ਵਜੇ ਤੋਂ ਬਦਲ ਕੇ 11 ਵਜੇ ਕਿਉਂ ਕਰ ਲਿਆ?
ਹੂੰ ਹੂੰ ਹੂੰ
ਪੂਰੇ ਨਿਗਾਹ ਅਰਖ ਦੇ ਵਿੱਚ ਜਵਾਬ ਦਿੱਤਾ ਉਹਨਾਂ ਨੇ। ਖੇਤੀ ਮੰਤਰੀ ਤਾਂ ਇੱਥੋਂ ਤੱਕ ਕਿਹਾ ਵੀ ਜੇ ਤੁਹਾਨੂੰ ਅਸੀਂ ਸਮਾਂ 6 ਦਾ ਦੇ ਦਈਏ ਤਾਂ ਵੀ ਇਤਰਾਜ਼, ਜੇ ਤੁਹਾਨੂੰ 11 ਦਾ ਦੇ ਦਈਏ ਤਾਂ ਵੀ ਇਤਰਾਜ਼, ਤਾਂ ਫਿਰ ਤੁਸੀਂ ਸਮਾਂ ਦੱਸ ਦਿਆ ਕਰੋ ਵੀ ਮੀਟਿੰਗ ਕਿਹੜੇ ਵੇਲੇ ਕਰਨੀ ਹੈ।
ਹੂੰ ਹੂੰ
ਅਸੀਂ ਆਖਿਆ ਵੀ ਇਹ ਨਹੀਂ ਕਿ ਸਾਡਾ ਇਹ ਸੀਗਾ ਵੀ ਜਿਹੜਾ ਤੁਸੀਂ ਸਮਾਂ 6 ਵਜੇ ਦਾ ਸਾਨੂੰ ਕੱਲ੍ਹ ਹੱਥ ਨੇ ਦੱਸਿਆ ਵੀ ਕੱਲ੍ਹ ਨੂੰ ਮੀਟਿੰਗ ਹੋਣੀ ਆ, ਜਿਹੜੀਆਂ ਸਾਡੀਆਂ ਬਾਹਰਲੀਆਂ ਸਟੇਟਾਂ ਦੇ ਕਿਸਾਨ ਆਉਣੇ ਸੀ ਉਹ ਰਹਿ ਗਏ ਸਾਰੇ।
ਹੂੰ ਹੂੰ
ਉਹਨਾਂ ਦੀਆਂ ਜਿਹੜੀਆਂ ਟਿਕਟਾਂ ਸੀਗੀਆਂ ਉਹ ਰਾਤ ਨੂੰ 6, 6, 7, 7, 3 ਵਜੇ ਦੀਆਂ ਸੀਗੀਆਂ। ਤੁਸੀਂ ਮੀਟਿੰਗ ਦਾ 11 ਵਜੇ ਦਾ ਟਾਈਮ ਹੈ, ਤਾਂ ਹੁਣ ਪਤਾ ਲੱਗਦਾ ਵੀ 11 ਵਜੇ ਉਹ ਸਾਰੇ ਆਗੂ ਫਿਰ ਇਹਨਾਂ ਨੇ ਵਿਉਂਤਬੰਦੀ ਦੇ ਨਾਲ ਬੁਲਾਇਆ ਬਈ ਦਿਨੇ ਦਿਨੇ ਸਾਰੀ ਫੋਰਸ ਇਕੱਠੀ ਹੋ ਜੂਗੀ।
ਹੂੰ
ਜੇ 6 ਵਜੇ ਸਾਡੀ ਮੀਟਿੰਗ ਚੱਲਦੀ ਤਾਂ 11, 12 ਵਜੇ ਤੱਕ ਮੀਟਿੰਗ ਚੱਲਦੀ ਆ, ਤਾਂ 12 ਵਜੇ ਇਧਰ ਐਕਸ਼ਨ ਨਹੀਂ ਹੋਣਾ ਸੀ ਰਾਤ ਨੂੰ।
ਹੂੰ
ਤਾਂ ਪੂਰੀ ਵਿਉਂਤਬੰਦੀ ਨਾਲ ਬਚ ਕੋਈ ਸਰਕਾਰ ਨਹੀਂ ਸਕਦੀ, ਭਾਵੇਂ ਬਿਆਨ ਕੇਂਦਰ ਦੇ ਹੋਰ ਨੇ, ਪੰਜਾਬ ਦੇ ਹੋਰ ਨੇ।
ਹੂੰ ਹੂੰ ਹੂੰ
ਤਾਂ ਉਦੋਂ ਮੀਟਿੰਗ ਹੋਣ ਤੋਂ ਬਾਅਦ ਤਿੰਨ ਮੰਤਰੀ ਆਪਣੇ ਪੰਜਾਬ ਦੇ ਬਹਿੰਦੇ ਆ, ਖਜ਼ਾਨਾ ਮੰਤਰੀ ਹੈ ਗੁਰਮੀਤ ਖੁੱਡੀਆਂ ਹੈ, ਕਟਾਰੂ ਚੱਕ ਹੈ। ਇਹਨਾਂ ਨੂੰ ਅਸੀਂ ਕਿਹਾ ਦੋਨੇ ਫੋਰਮਾਂ ਨੇ ਵੀ ਤੁਸੀਂ ਸਾਡੀ ਗੱਲ ਸੁਣ ਕੇ ਜਾਇਓ।
ਹੂੰ
ਇਹ ਬਹਿ ਗਏ ਵਿੱਚੋਂ, ਉਹਨਾਂ ਨੂੰ ਤੋਰ ਕੇ ਮੰਤਰੀਆਂ ਨੂੰ। ਅਸੀਂ ਆਖਿਆ ਵੀ ਸਾਡੇ ਕੋਲੇ ਪੱਕੀਆਂ ਰਿਪੋਰਟਾਂ ਵੀ ਤੁਸੀਂ ਪਿੰਡਾਂ ਦੇ ਵਿੱਚੋਂ ਟਰੈਕਟ ਵੀ ਮੰਗਣੇ ਸ਼ੁਰੂ ਕਰ ਲਏ, ਸਰਪੰਚ ਵੀ ਸੱਦਣੇ ਸ਼ੁਰੂ ਕਰ ਲਏ, ਤੁਸੀਂ ਦੋਨੇ ਮੋਰਚਿਆਂ ਤੇ ਫੋਰਸ ਵਧਾਈ ਹੈ।
ਹੂੰ
ਤਾਂ ਕਟਾਰੂ ਚੱਕ ਨੇ ਇੱਥੋਂ ਤੱਕ ਇੰਨਾ ਵੱਡਾ ਕਹਿਣੀ ਗੱਲ ਵੀ ਪਹਿਲੀ ਗੱਲ ਤਾਂ ਸਾਡੇ ਤੇ ਵਿਸ਼ਵਾਸ ਕਰੋ, ਦੂਜੀ ਫਿਰ ਉਹ ਬੁੜੀਆਂ ਨੂੰ ਕਹੀ ਵੀ ਜੇ ਨੂਨ ਚ ਆਟਾ ਵੀ ਥੋੜਾ ਜਿਹਾ ਹੀ ਪਾ ਦਈਏ ਸਾਰਾ ਸਵਾਦ ਗਲ ਜਾਂਦਾ, ਤੇ ਅਸੀਂ 1% ਵੀ ਕਿਸਾਨਾਂ ਦੇ ਖਿਲਾਫ ਸੋਚ ਹੀ ਨਹੀਂ ਸਕਦੇ। ਤਾਂ ਨਾਲ ਦੀ ਨਾਲ ਉਹਦਾ ਬਚਾਅ ਕਰਦੇ ਖੇਤੀ ਮੰਤਰੀ ਬੋਲਿਆ ਵੀ ਜੇ ਫੋਰਸ ਲਾਈ ਹੈ ਨਾ ਅਸੀਂ ਨਸ਼ਿਆਂ ਦਾ ਕਰਕੇ ਜਿਹੜੀ ਮੁਹਿੰਮ ਚਲਾਈ ਹੈ ਪੰਜਾਬ ਦੇ ਵਿੱਚ ਉਹ ਹੈ। ਚਲੋ ਮੈਂ ਉਹਦਾ ਨਾਲ ਦੀ ਨਾਲ ਹੀ ਮੈਂ ਜਵਾਬ ਦਿੱਤਾ ਵੀ ਯਾਰ ਫਿਰ ਜਿਹੜੇ ਪੰਜਾਬ ਦੇ ਦੂਜੇ ਰੋਡ ਆ ਰਹੇ ਨੇ, ਗੰਗਾ ਨਗਰ ਤੋਂ ਆ ਰਹੇ ਆ, ਹਰਿਆਣੇ ਤੋਂ, ਉਹ ਸਾਰੇ ਸੀਲ ਨੇ। ਤਾਂ ਜਿਹੜੇ ਇਹ ਤਾਂ ਪਹਿਲੇ ਸੀਲ ਹੈ, ਜਿਹੜੇ ਸ਼ੰਭੂ ਹੈ, ਖਨੌਰੀ ਤਾਂ ਕੰਧ ਕੱਢੀ ਪਈ ਆ। ਤਾਂ ਨਸ਼ੇ ਦਾ ਇਧਰੋਂ ਸ਼ੱਕ ਹੈ, ਕਹਿੰਦਾ ਨਹੀਂ ਜਿੱਥੇ ਉਹਨਾਂ ਦੀਆਂ ਰਿਪੋਰਟਾਂ ਹੋਣਗੀਆਂ ਵੀ ਉੱਥੇ ਜ਼ਿਆਦਾ ਲਾਇਆ ਹੋਣਾ, ਪਰ ਸਾਡਾ ਮੋਰਚੇ ਤੇ ਕੋਈ ਹੈ ਨਹੀਂ। ਮੋਰਚੇ ਤੇ ਕਲੀਅਰ ਕੀਤਾ ਵੀ ਮੋਰਚੇ ਤੇ ਕੋਈ ਨਹੀਂ। ਅਸੀਂ ਆਖਿਆ ਵੀ ਪੱਕੀ ਰਿਪੋਰਟ ਆ ਵੀ ਤੁਸੀਂ ਅੱਜ ਰਾਤ ਨੂੰ ਕੋਈ ਹਮਲਾ ਕਰ ਸਕਦੇ ਹੋ, ਟਰੈਕਟਰ ਮੰਗਾਏ। ਕਹਿੰਦੇ ਨਾ, 1% ਵੀ ਨਹੀਂ। ਤਾਂ ਮੀਟਿੰਗ ਤੋਂ ਨਿਕਲਣ ਤੋਂ ਬਾਅਦ ਪੂਰੀ ਬਿਉਂਤ ਦੇ ਨਾਲ ਸਾਰੇ ਆਗੂਆਂ ਨੂੰ ਦੋ ਦੋ DSP ਲਾਏ ਸਾਰਿਆਂ ਤੇ, ਨਾਲ ਚਾਰ ਚਾਰ ਗੱਡੀਆਂ ਦਿੱਤੀਆਂ। ਜਿਹਦੇ ਮੇਰੀ ਗੱਡੀ ਮੂਹਰੇ ਡੱਲੇਵਾਲ ਸਾਹਿਬ ਦੇ ਸੀਗੀ, ਤਾਂ ਉਸ ਗੱਡੀ ਨੂੰ ਜਦੋਂ ਅਸੀਂ ਤੁਰੇ ਹਾਂ ਤਾਂ ਉੱਥੇ ਹੀ ਸਾਨੂੰ ਹਰੇਕ ਜਦੋਂ ਚੌਂਕ ਟੱਪਦਿਆ ਕਰੀਏ ਦੋ ਗੱਡੀਆਂ ਨਾਲ ਮੂਹਰੇ ਅੜ ਜਾਇਆ ਕਰਨ, ਦੋ ਮੂਹਰੇ ਅੜ ਜਾਇਆ ਕਰਨ, ਸਾਨੂੰ ਇਕੱਲੇ ਇਕੱਲਿਆਂ ਨੂੰ ਘੇਰ ਲਿਆ। ਤਾਂ ਉਹ ਅਸੀਂ ਵਿੱਚ ਦੀ ਹੱਸਦੇ ਵੀ ਰਹੇ ਵਿੱਚ ਦੀ ਗੱਲ ਵੀ ਇਹ ਤਾਂ ਉਹ ਹੋ ਗਿਆ ਸਰਸੇ ਵਾਲੀ ਵਾਲਾ ਗੱਲ ਵੀ ਜਿਹੜੀ ਮਾਰਚ ਤੁਰਿਆ ਸੀ ਤੇ ਆਪਾਂ ਨੂੰ ਘੇਰਾ ਪਾ ਲਿਆ। ਤਾਂ ਅਸੀਂ ਆਪ ਹੀ ਦੀ ਤਾਲਮੇਲ ਕੀਤਾ ਜਿੰਨਿਆਂ ਕੁ ਨਾ, ਪਰ ਇਹਨਾਂ ਨੇ ਫੋਰਸ ਨਾਲ ਮੋਟਰਸਾਈਕਲ ਲਾ ਕੇ ਦੋਨੇ ਪਾਸੇ, ਤਾਂ ਨਾਲ ਫੋਰਸ ਲਾ ਕੇ ਤਾਂ ਉਹ ਸਾਰੀ ਸਥਿਤੀ ਨੂੰ ਕੰਟਰੋਲ ਕਰ ਲਿਆ। ਤੀਜੇ ਚੌਥੇ ਜਾ ਕੇ ਚੌਂਕ ਤੇ ਇੱਕ ਗੱਡੀ ਦੇ ਨਾਲ, ਜਿਵੇਂ ਮੇਰੀ ਗੱਡੀ ਸੀ ਇਹਦੇ ਨਾਲ 10 ਗੱਡੀਆਂ ਲਾਤੀਆਂ, ਪਿੱਛੇ ਡੱਲੇਵਾਲ ਸਾਹਿਬ ਦੇ 10 ਲਾਤੀਆਂ, ਸਾਡਾ ਜਿਹੜਾ ਲਿੰਕ ਸੀ ਉਹ ਤੋੜਤਾ। ਤਾਂ ਜਦੋਂ ਆਪਾਂ ਪੰਜਾਬ 'ਚ ਐਂਟਰ ਹੁੰਨੇ ਆ ਤਾਂ ਉਦੋਂ ਮੂਹਰੇ ਫੋਰਸ ਤੇ ਖੜੀ ਸੀ 200-300 ਬੰਦਾ ਮੁਲਾਜ਼ਮ, ਤਾਂ ਉਹ ਤਾਂ ਜਦੋਂ ਅਸੀਂ 10 ਕਰਮਾ ਪਿੱਛੇ ਸੀ ਉਹੀ ਪੈ ਗਈ ਕਦਾ ਕੇ ਫਿਰ। ਤਾਂ ਫਿਰ ਉਹ ਜਿਹੜੀ ਹਾਲਾਤ ਦੇ ਮੁਤਾਬਕ ਉਹਨਾਂ ਨੇ ਚੱਕਿਆ।
ਉਹ ਸਰ ਹੋਇਆ। ਫਿਰ ਤੁਹਾਨੂੰ ਲੱਗਦਾ ਕਿ ਹੁਣ ਜਿਵੇਂ ਪੰਧੇਰ ਸਾਹਿਬ ਨੇ ਤਾਂ ਬਿਆਨ ਦਿੱਤਾ, ਕਹਿੰਦੇ ਕਿ ਹੁਣ ਕੇਂਦਰ ਸਰਕਾਰ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਨਾਲ ਦੇਖਣਾ ਪੈਣਾ, ਪਹਿਲਾਂ ਇਹਨਾਂ ਦੇ ਨਾਲ ਦੇਖਾਂਗੇ ਦੋਹਾਂ, ਤੋਂ ਲੱਗਦਾ ਕਿ ਹੁਣ ਲੜਾਈ ਪੰਜਾਬ ਸਰਕਾਰ ਦੇ ਨਾਲ ਨੈਕ ਨੂੰ ਕਨੈਕਟ ਹੋ ਗਈ ਹੈ?
ਵੇਖੋ, ਦੁਸ਼ਮਣ ਭਾਵੇਂ ਮੇਨ ਕੇਂਦਰ ਹੈ ਸਾਡਾ, 13 ਮਹੀਨੇ ਲੜਿਆ, ਪਰ ਜੇ ਇੱਕ ਲੜਾਈ ਚੱਲਦੀ ਹੋਵੇ ਤੇ ਸੰਨ ਦੇ ਵਿੱਚ ਆ ਕੇ ਭਰੱਪੇ 'ਚ ਦੂਜਾ ਆਉਂਦਾ ਹੋਵੇ, ਅਗਲਾ ਕਹਿੰਦਾ ਯਾਰ ਲੜਾਈ ਇਹਦੇ ਨਾਲ ਆ, ਤੂੰ ਵਿੱਚ ਆ ਕੇ ਟੰਗ ਫਸਾਈ ਹੈ। ਪੰਜਾਬ ਵਾਲਿਆਂ ਨੇ ਟੰਗ ਫਸਾਈ ਹੈ ਤੇ ਟੰਗ ਐਵੇਂ ਨਹੀਂ ਫਸਦੀ ਹੁੰਦੀ। ਜਦੋਂ ਆਪਣੇ ਰੌਲਾ ਹੁੰਦਾ ਹੋਵੇ, ਪੰਚਾਇਤ 'ਚ ਨਿਬੜਦਾ ਹੋਵੇ, ਤੀਜਾ ਬੰਦਾ ਆ ਕੇ ਲੱਤ ਡਾਉਂਦਾ ਹੋਵੇ ਵੀ ਸਮਝੌਤਾ ਨਾ ਹੋ ਜੇ, ਤਾਂ ਇਹਦਾ ਮਤਲਬ ਮੋਟੀ ਰਕਮ, ਮੋਟਾ ਸਿਆਸੀ ਲੈਣ ਦੇਣ ਇਹਨਾਂ ਦਾ ਹੋਇਆ ਬਈ ਅਸੀਂ ਮੋਰਚਾ ਚੁਕਾਉਂਦੇ ਆ, ਸਾਨੂੰ ਕੀ ਦਿੰਦੇ ਹੋ? ਸਾਫ ਆ ਜੂਗੀ, ਲੁੱਕ ਕੇ ਤਾਂ ਰਹਿਣੀ ਨਹੀਂ ਗੱਲ।
ਤਾਂ ਪੂਰੀ ਬਿਉਂਤ ਦੇ ਨਾਲ ਪੰਜਾਬ ਸਰਕਾਰ ਨੇ ਜਿਹੜਾ ਹਮਲਾ ਕੀਤਾ, ਵਾਕਿਆ ਪੰਧੇਰ ਨੂੰ ਠੀਕ ਕੀਤਾ ਕਿ ਜਦੋਂ ਪਹਿਲਾਂ ਆਪ ਦਾ ਹੀ ਠੀਕ ਨਾ ਹੋਵੇ, ਇਹਦਾ ਹੰਕਾਰ ਆ ਜਿਹੜਾ, ਇਹ ਤਾਂ ਹੰਕਾਰ ਅਸੀਂ ਤੋੜਾਂਗੇ।
ਤੁਸੀਂ ਕਹਿੰਦੇ ਹੋ ਕਿ ਇਹਨਾਂ ਦਾ ਹੰਕਾਰ ਤੋੜੋਗੇ, ਪਰ ਬੀਤੇ ਕੱਲ ਪੰਜਾਬ ਸਰਕਾਰ ਦੇ ਅਧਿਕਾਰੀ ਆਉਂਦੇ ਨੇ, ਉਹਨਾਂ ਤੋਂ ਹੀ ਪਾਣੀ ਜਿਹੜਾ ਹੈਗਾ ਡੱਲੇਵਾਲ ਸਾਹਿਬ ਪੀਤਾ ਵੱਲੋਂ ਪੀਤਾ ਜਾਂਦਾ। ਪੰਜਾਬ ਸਰਕਾਰ ਕੋਰਟ ਦੇ ਵਿੱਚ ਕਹਿੰਦੀ ਹੈ ਕਿ ਮਰਨ ਵਰਤ ਜਿਹੜਾ ਹੈਗਾ ਉਹ ਤੋੜ ਦਿੱਤਾ ਗਿਆ। ਜੇਕਰ ਇੰਨੀਆਂ ਡਾਂਗਾਂ ਖਾਣ ਤੋਂ ਬਾਅਦ ਹੀ ਕੋਟਲਾ ਸਾਹਿਬ ਮਰਨ ਵਰਤ ਤੋੜਨਾ ਸੀ ਤਾਂ ਫਿਰ ਕੀ ਜ਼ਰੂਰਤ ਸੀ, ਫਿਰ ਪਹਿਲਾਂ ਹੀ ਤੋੜ ਲੈਂਦੇ ਮਰਨ ਵਰਤ?
ਮਰਨ ਵਰਤ ਤੋੜੇ ਨਹੀਂ, ਪਹਿਲੀ ਗੱਲ ਤਾਂ ਮੈਂ ਕਲੀਅਰ ਕਰਾਂ।
ਪਰ ਫਿਰ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਮਰਨ ਵਰਤ।
ਪੰਜਾਬ ਸਰਕਾਰ ਨੇ ਤਾਂ ਨਾਨਕ ਸਿੰਘ ਨੇ ਐਡਾ ਹਰਫੀਆ ਬਿਆਨ ਦਿੱਤਾ ਵੀ ਡੱਲੇਵਾਲ ਸਾਹਿਬ ਤਾਂ ਅਸੀਂ ਅਰੈਸਟ ਹੀ ਨਹੀਂ ਕੀਤਾ, ਉਹ ਤਾਂ ਆਪ ਦੀ ਮਰਜ਼ੀ ਦੇ ਨਾਲ ਹਸਪੀਟਲ ਗਿਆ। ਇਹਨਾਂ ਦੀਆਂ ਜੋ ਰਿਪੋਰਟਾਂ ਦੇ ਮੁਤਾਬਕ ਤਾਂ ਮੈਂ ਕਹਿੰਦਾ 1% ਵੀ ਸੱਚਾਈ ਨਹੀਂ। ਤਾਂ ਜਿਹੜਾ ਕੁਝ ਅਸੀਂ ਬੋਲਿਆ ਇਹਨਾਂ ਨੂੰ, ਉਹ ਗੱਲ ਤਾਂ ਬਾਹਰ ਨਹੀਂ ਆਈ। ਇਹਨਾਂ ਨੂੰ ਉਹ ਸ਼ਬਦ ਬੋਲੇ ਨੇ ਬਈ ਤੁਸੀਂ ਜਿਹੜੇ ਟਰਾਲੀ ਦੇ ਵਿੱਚ ਵੜ ਕੇ ਗੋਡੀ ਹੱਥ ਲਾ ਕੇ ਕਹਿੰਦੇ ਸੀ ਮੈਂ ਤਾਂ ਕਿਸਾਨਾਂ ਦਾ ਪੁੱਤ ਹਾਂ ਤੇ ਅਸੀਂ ਤਾਂ ਰਿਟਾਇਰਮੈਂਟ ਹਾਂ, ਸਾਡੇ ਕੋਲੇ ਤਾਂ ਕੋਈ ਪ੍ਰੈਸ਼ਰ ਵੀ ਨਹੀਂ, ਤਾਂ ਉਹ ਸਾਰਾ ਰੋਲ ਇਹਨਾਂ ਦੇ ਸਾਹਮਣੇ ਕਰਿਆ ਨੰਗਾ। ਤਾਂ ਉਹ ਸਾਰੀ ਸਥਿਤੀ ਨੂੰ ਵੇਖ ਕੇ ਜਿਹੜੀ ਸਾਡੇ ਕੋਲੇ ਵਿਉਂਤਬੰਦੀ ਆ ਗਈ ਸੀ, ਜਿਹੜੇ ਅੰਦਾਜ਼ੇ ਲੱਗੇ, ਕੇਂਦਰ ਸਰਕਾਰ ਨੇ ਮਨ ਬਣਾ ਲਿਆ ਸੀ ਬਈ ਹੁਣ ਡੱਲੇਵਾਲ ਜੇ ਜਾਂਦਾ ਵੀ ਹੈ ਤਾਂ ਸਾਡੇ ਪੱਲੇ ਨਹੀਂ ਆਉਣਾ ਕੁਛ, ਅਸੀਂ ਸਾਰਾ ਇੱਧਰ ਨੂੰ ਪੰਜਾਬ ਦੇ ਸਿਰ ਲਾਵਾਂਗੇ। ਪੰਜਾਬ ਵਾਲਿਆਂ ਨੇ ਇਹ ਮਨ ਬਣਾ ਲਿਆ ਸੀ ਵੀ ਆਪਣੇ ਤੇ ਕੋਈ ਪ੍ਰੈਸ਼ਰ ਨਹੀਂ, ਅਸੀਂ ਕਹਾਂਗੇ ਅਸੀਂ ਤਾਂ ਗ੍ਰਿਫਤਾਰੀ ਨਹੀਂ ਕੀਤਾ, ਇਹ ਤਾਂ ਹੌਸਪੀਟਲ ਨੇ। ਤਾਂ ਸਾਨੂੰ ਜਦੋਂ ਰਾਤ ਨੂੰ 10 ਵਜੇ ਸਾਡੀ ਜੇਲ੍ਹ ਸੁਪਰਡੈਂਟ ਦੇ ਨਾਲ ਗੱਲ ਕਰਵਾਈ ਇਹਨਾਂ ਨੇ, ਤਾਂ ਸਾਫ਼ ਕਿਹਾ ਕਿ ਤੁਸੀਂ ਮਰਵਾਓਗੇ ਡੱਲੇਵਾਲ ਸਾਹਿਬ ਨੂੰ। ਅਸੀਂ ਉਹ ਮੀਟਿੰਗ ਉੱਠ ਕੇ ਗਏ ਆ ਲੜ ਕੇ ਇਹਨਾਂ ਦੇ ਨਾਲ। ਅਸੀਂ ਆਖਿਆ ਗ੍ਰਿਫਤਾਰ ਤੁਸੀਂ ਕੀਤਾ, ਚੱਕਿਆ ਤੁਸੀਂ, ਹਜੇ ਵੀ ਗੁੱਸਾ ਸਾਡੇ ਤੇ ਵੀ ਮਰਵਾਓਗੇ ਡੱਲੇਵਾਲ ਕਿਸਾਨਾਂ ਤੇ, ਮਾਰੋਗੇ ਤੁਸੀਂ, ਬਚ ਨਹੀਂ ਸਕੋਗੇ। ਸਾਡੀ ਗੱਲ ਟੁੱਟੀ ਆ ਉਦੋਂ 9:30 ਵਜੇ ਗੱਲ ਟੁੱਟ ਕੇ ਉਹ ਬਾਹਰ ਚਲੇ ਗਏ, ਅਸੀਂ ਆਪਦੀ ਬੈਰ ਕੇ ਚਲੇ ਗਏ। 10:30 ਵਜੇ ਫੇਰ ਆਉਂਦੇ ਤਾਂ ਅਸੀਂ ਆਖਿਆ ਵੀ ਸਾਡੀ ਦੋਨਾਂ ਫੋਰਮਾਂ ਦੀ ਜਿਹੜੀ ਜਦੋਂ ਜੇਲ੍ਹ ਸ਼ਿਫਟ ਕੀਤੀ ਆ ਪੰਧੇਰ ਨੂੰ, ਮਨਜੀਤ ਰਾਏ ਨੂੰ, ਸੁਖਵਿੰਦਰ ਕੌਰ ਨੂੰ, ਸਾਡੀ ਉਦੋਂ ਗੱਲ ਹੋ ਗਈ ਸੀ ਵੀ ਹੁਣ ਇਹਨੇ ਸੋਨੂੰ ਵੀ ਵੱਖਰੇ ਵੱਖਰੇ ਕਹਿਣਗੇ ਵੀ ਫਲਾਨਾ ਮੰਨ ਗਿਆ, ਮੈਨੂੰ ਵੀ ਕਹਿਣਗੇ ਫਲਾਨਾ ਮੰਨ ਗਿਆ, ਇਹ ਗੱਲਾਂ ਆਉਣਗੀਆਂ। ਤਾਂ ਇੱਕੋ ਹੀ ਫੈਸਲਾ ਆਪਾਂ ਹੁਣ ਜਲਦੀ ਕਰ ਲਈਏ। ਉਹਨਾਂ ਨੇ ਅਸੀਂ ਇਹੀ ਕੀਤਾ ਵੀ ਜਿੰਨਾ ਬਿਨਾਂ ਸ਼ਰਤ ਰਿਹਾ ਨਹੀਂ ਹੁੰਦੇ ਓਨਾ ਚਿਰ ਗੱਲਾਂ ਬਾਅਦ ਚ ਕਰਾਂਗੇ, ਕੋਈ ਗੱਲ ਨਹੀਂ ਇਹਨਾਂ ਨਾਲ, ਕੇਰਾਂ ਰਿਹਾਈ ਕਰੋ। ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਯਾਰ ਗੱਲ ਬਾਅਦ ਚ ਕਰਾਂਗੇ, ਡੱਲੇਵਾਲ ਦੀ ਕੀ ਸਿਹਤ ਹੈ, ਪਾਣੀ ਪੀਂਦਾ ਨਾ ਪੀਂਦਾ, ਇਹ ਬਾਅਦ ਦੀਆਂ ਗੱਲਾਂ, ਜੇ ਤੁਸੀਂ ਸਾਰੇ ਛੱਡੋਗੇ ਬਾਹਰ ਬਾਅਦ ਚ ਸੋਚਾਂਗੇ। ਤਾਂ ਫਿਰ ਉਹ ਸਾਡੇ ਨਾਲ ਗੱਲ ਚੱਲਦੇ ਵੀ ਅਸੀਂ ਜਿਹੜੀ 31 ਤਰੀਕ ਦਿੱਤੀ ਆ ਉਹ ਤੇ ਛੱਡ ਦਿਆਂਗੇ। ਅਸੀਂ ਆਖਿਆ ਵੀ ਛੱਡਣੇ ਤਾਂ ਅੱਜ ਹੀ ਛੱਡੋ, ਨਹੀਂ ਮੁੜ ਕੇ ਗੱਲ ਨਾ ਕਰੋ। ਤਾਂ ਉਹ ਫੈਸਲਾ ਕੀਤਾ ਗਿਆ, ਸਾਡਾ 11 ਵਜੇ ਫੈਸਲਾ ਹੋਇਆ ਵੀ ਅਸੀਂ ਛੱਡਦੇ ਹਾਂ। ਅਸੀਂ ਆਖਿਆ ਵੀ ਕੋਈ ਵੀ ਆਗੂ ਜੇ ਰੱਖੋਗੇ ਤਾਂ ਜਿਵੇਂ ਤੁਸੀਂ ਅੱਗੇ ਛਾਂਟਵੇਂ ਕੀਤੇ ਆ, ਵਰਕਰ ਛੱਡਿਆ, ਆਗੂ ਰੱਖ ਲਿਆ, ਪਹਿਲਾਂ ਲਿਸਟ ਸਾਡੀ ਆਵੇ, ਉਹਦੇ ਵਿੱਚ ਜਿਹੜੇ ਉਹਨਾਂ ਨੂੰ ਮੈਂ ਨੋਟ ਕਰਿਆ ਵੀ ਪਹਿਲਾਂ ਪੰਧੇਰ ਆਵੇ, ਮਨਜੀਤ ਰਾਏ, ਸੁਖਵਿੰਦਰ ਕੌਰ ਆਵੇ, ਚੌਥਾ ਮੇਰਾ ਨੰਬਰ ਸੀ। ਵੀ ਜੇ ਚਾਰਾਂ ਦਾ ਜੋ ਸਾਡਾ ਪੰਜਵਾਂ ਦਾ ਨੰਬਰ ਆ ਜਾਊਗਾ, ਬਾਅਦ ਚ ਦੂਜਿਆਂ ਦੇ ਛਡਵਾਇਓ। ਤਾਂ 2 ਵਜੇ ਸਾਡੀ ਲਿਸਟ ਸਾਨੂੰ ਦਿੱਤੀ ਸੀ ਵੀ ਤੁਸੀਂ ਪੰਜੇ ਜਣੇ ਬਾਹਰ ਹੋ। ਉਹ ਸਾਰਾ ਕੁਝ ਹੋਇਆ, ਜਿਹੜਾ ਪਾਣੀ ਪਿਆਉਣਾ, ਜਿਹੜਾ ਕੀ ਕੀਤਾ, ਉਹ ਸਾਡੇ ਧਿਆਨ 'ਚ ਆ ਸਭ ਕੁਝ, ਕਿਹਨੇ ਕਿਹਨੇ ਕੀ ਕੀਤਾ। ਜਿਹੜੇ ਭਾਵੇਂ ਜਿਹਨੇ ਉੱਥੇ ਕਮੇਟੀ ਵੀ ਲਾਈ ਆ, ਜਿਹੜਾ ਕਿ ਮੈਂ ਕਿਹੜਾ ਰਿਟਾਇਰਮੈਂਟ ਹੋ ਗਿਆ, ਇੱਕ ਇੱਕ ਗੱਲ ਦੇ ਇੱਕ ਇੱਕ ਸ਼ਬਦ ਸਾਡੇ ਧਿਆਨ 'ਚ ਨੇ।
ਪਰ ਸਰਕਾਰ ਦੇ ਅਧਿਕਾਰੀਆਂ ਕੋਲੋਂ ਪਾਣੀ ਪੀਣਾ, ਜੇ ਪਾਣੀ ਪੀਣਾ ਹੀ ਸੀ ਤਾਂ ਤੁਸੀਂ ਵੀ ਹੈਗੇ ਹੋ, ਹੋਰ ਬਹੁਤ ਕਿਸਾਨ ਆਗੂ ਆ, ਕਿਸਾਨ ਉਹ ਨੇ ਜਿਹੜੇ ਲੜੇ ਨੇ, ਜਿਨ੍ਹਾਂ ਨੇ ਡਾਂਗਾਂ ਉੱਥੇ ਖਾਧੀਆਂ ਨੇ। ਤੁਸੀਂ ਤਾਂ ਠੀਕ ਹੈ ਜੇਲ੍ਹਾਂ ਦੇ ਵਿੱਚ ਤੁਹਾਨੂੰ ਤਾਂ ਸੁਰੱਖਿਅਤ ਲੈ ਗਏ, ਪਰ ਬਹੁਤੇ ਕਿਸਾਨ ਐਸੇ ਨੇ ਜਿਹੜੇ 11, ਕਿਉਂਕਿ ਅਸੀਂ ਖੁਦ ਉਹਨਾਂ ਨੂੰ ਕਵਰ ਕੀਤਾ, 12-12 ਵਜੇ ਜਾ ਕੇ ਉਹਨਾਂ ਦੇ ਝੋਲੇ ਉਹਨਾਂ ਦੇ ਸਿਰਾਂ ਤੇ ਸੀ, ਉਹ ਤੁਰ ਤੁਰ ਕੇ ਸ਼ੰਭੂ ਤੋਂ ਲੈ ਕੇ ਪਟਿਆਲੇ ਦੇ ਬੱਸ ਸਟੈਂਡ ਤੱਕ ਆਪ ਖੁਦ ਤੁਰ ਕੇ ਗਏ, ਤਾਂ ਉਹਨਾਂ ਦੇ ਹੱਥੋਂ ਵੀ ਪਾਣੀ ਪੀਤਾ ਜਾ ਸਕਦਾ, ਸਰਕਾਰੀ ਅਧਿਕਾਰੀਆਂ ਹੱਥੋਂ ਹੀ ਪਾਣੀ ਕਿਉਂ ਪੀਤਾ?
ਨਹੀਂ, ਪਾਣੀ ਨਹੀਂ ਅਸੀਂ ਕਿਸੇ ਤੋਂ ਵੀ ਸਰਕਾਰੀ ਹੱਥ ਪੀਤਾ, ਉਹ ਤਾਂ ਇਹ ਉਹਨਾਂ ਦੀ ਆਦਤ ਆ ਫੋਟੋਆਂ ਖਿਚਾਉਣੀਆਂ। ਤੁਸੀਂ ਵੇਖੋਗੇ ਆਪਦੇ ਜਿਹੜੇ ਮੈਂ ਵੀ ਕੋਲੇ ਖੜਾ ਸੀਗਾ, ਸਾਡੀ ਉਹਨਾਂ ਦੀ ਨਿਗਾਹ ਤੋਂ ਹੀ ਫਰਕ ਲੱਗ ਸਕਦਾ ਵੀ ਨਿਗਾਹ ਉਹਨਾਂ ਦੀ ਮਿਲਦੀ ਸੀ ਕਿ ਨਹੀਂ ਮਿਲਦੀ ਸੀ। ਉਹ ਜਿਹੜੇ ਸਾਰਾ ਕੁਝ ਪੋਜੀਸ਼ਨ ਇੱਕ ਇੱਕ ਮਿੰਟ ਦਾ ਸਾਨੂੰ ਪਤਾ ਵੀ ਕਿੱਥੇ ਕਿੱਥੇ ਉਹ ਕੀ ਕੁਝ ਪਿਛਲਾ ਰੋਲ ਰਿਹਾ, ਸਾਰਾ ਪਤਾ। ਉਹ ਕੋਈ ਭੁੱਲੇ ਨਹੀਂ ਗੇ, ਕੋਈ ਪ੍ਰੈਸ਼ਰ ਨਹੀਂ ਗਾ, ਸਾਰਾ ਪਤਾ। ਤਾਂ ਉਹ ਸਾਰੀ ਇੱਕ ਇੱਕ ਗੱਲ ਦਾ ਕਿਹੜੇ SSP ਨੇ, ਕਿਹੜੇ DSP ਨੇ, ਕਿਹੜੇ SHO ਨੇ, ਕਿਹੜੇ ਇਹਨਾਂ ਅਧਿਕਾਰੀਆਂ ਨੇ ਰਿਟਾਇਰਮੈਂਟਾਂ ਦੇ ਕੀ ਰੋਲ ਰਿਹਾ, ਸਾਰਾ ਪਤਾ। ਉਹ ਲੋਕਾਂ 'ਚ ਲੈ ਕੇ ਜਾਵਾਂਗੇ, ਇੱਕ ਇੱਕ ਗੱਲ ਲਿਆਵਾਂਗੇ, ਕੋਈ ਇਹੋ ਜਿਹਾ ਪ੍ਰੈਸ਼ਰ ਨਹੀਂ, ਕੋਈ ਸਮਝੌਤਾ ਨਹੀਂਗਾ। ਤਾਂ ਧੜਕ ਜਿਹੜੀ ਗੱਲ ਜਿਹੜੇ ਦਿਮਾਗ 'ਚ ਆ, ਜਿਹੜੀ ਵਿਉਂਤਬੰਦੀ ਦੇ ਨਾਲ ਹਮਲੇ ਕੀਤੇ ਆ, ਚਾਹੇ ਉਹ ਕਿਸੇ ਵੀ ਧਿਰ ਦਾ ਹੋਵੇ, ਸਾਡੇ ਲੱਖ ਮਤਭੇਦ ਆ, ਅਸੀਂ ਇਹ ਕਲੀਅਰ ਕੀਤਾ, ਲੱਖ ਮਤਭੇਦ ਆ, ਲੱਖ ਸਾਡੇ ਵਿਚਾਰ ਵੱਖਰੋ ਵੱਖਰੇ ਰਹਿਣ, ਪਰ ਜਿਹੜੀ ਵਿਉਂਤਬੰਦੀ ਸਮਝ ਦੇ ਨਾਲ ਭਗਵੰਤ ਮਾਨ ਨੇ ਹਮਲਾ ਕੀਤਾ ਕਿ ਸਾਨੂੰ ਅੰਦਰ ਵੀ ਕਹਿਣਾ ਕਿ ਪਹਿਲਾਂ ਜੇ ਰਿਹਾਈ ਦੀ ਕੀਤੀ, ਸਾਨੂੰ ਇਹ ਕਿਹਾ ਉਹਨਾਂ ਨੇ ਵੀ ਪਹਿਲਾਂ ਮੋਰਚਾ ਚੁਕਾਓ ਡੱਲੇਵਾਲ ਵਾਲਾ, ਜੇ ਤੁਸੀਂ ਸਾਰਿਆਂ ਦੀ ਰਿਹਾਈ ਵੱਲ ਦਿਓ। ਅਸੀਂ ਆਖਿਆ, ਉਹ 2 ਦਿਨ ਪਹਿਲਾਂ ਦੀ ਗੱਲ ਆ, ਮੈਂ ਉਹ ਰਾਤ ਨੂੰ ਜਿਹੜੇ ਮੈਨੂੰ ਮੁਲਾਕਾਤ ਕਰਨਗੇ, ਮੈਂ ਮੰਡੀ ਕਲਾਂ ਨੂੰ ਕਿਹਾ ਵੀ ਯਾਰ ਤੜਕੇ ਨੂੰ ਧਰਨਾ ਲਾ ਦਿਓ। ਕਹਿੰਦਾ ਵੀ ਕੀ ਗੱਲ ਹੈ? ਮੈਂ ਕਿਹਾ ਵੀ ਤੁਸੀਂ ਧਰਨਾ ਲਾ ਦਿਓ। ਮੈਂ ਕਿਹਾ ਵੀ ਉਹ ਤਾਂ ਸਮਾਂ ਇਹ ਕਹਿ ਰਿਹਾ ਵੀ ਡੱਲੇਵਾਲ ਚੁਕਾ ਦਿਓ। ਮੈਂ ਦੂਜੇ ਦਿਨ ਕਿਹਾ ਵੀ ਤੁਸੀਂ ਜੇ ਕਿਹਾ ਨਾ ਇੱਕ ਲਾਇਆ ਸੀ ਦੋ ਲਾਤੇ, ਤਾਂ ਉੱਦੀ ਰਾਤ ਨੂੰ ਚੌਥੇ 'ਚ ਹਮਲਾ ਹੁੰਦਾ। ਨਹੀਂ ਅਸੀਂ ਉਹਨਾਂ ਦਾ ਚਲੋ ਕੋਈ ਵੀ ਮੰਗ ਹੋਵੇ ਕੁਛ ਵੀ, ਉਹ ਵੀ ਉਹਨਾਂ ਦੇ ਖਿੱਚ ਧੂਹ ਕੀਤੀ ਬਹੁਤ ਉਹਨਾਂ ਨੇ ਕੀਤੀ ਆ। ਜਾਣੇ ਸਰਕਾਰ ਨੇ ਮਨ ਬਣਾਇਆ ਹੋਇਆ, ਪਤਾ ਨਹੀਂ ਕਿੰਨੇ ਅਡਾਨੀਆਂ ਅੰਬਾਨੀਆਂ ਨਾਲ ਸੌਦੇ ਕੀਤੇ ਆ, ਭਗਵੰਤ ਮਾਨ ਨਾਲ ਕੀਤੇ, ਅਮਿਤ ਸ਼ਾਹ ਨਾਲ ਕੀਤੇ, ਸਾਰਾ ਕੁਝ ਕੀਤਾ ਪ੍ਰਧਾਨ। ਇਹ ਪੂਰੀ ਗੱਲ ਨਿਕਲ ਕੇ ਆਊਗੀ, ਅਰਬਾਂ ਰੁਪਈਆਂ ਦੇ ਵਿੱਚ ਲੋਕਾਂ ਨੂੰ ਕੁੱਟਣ ਵਾਲਾ ਸੌਦਾ ਹੋਇਆ ਹੋਣਾ।
ਬੀਤੇ ਕੱਲ ਦਾ ਸਮਰਥਨ ਤੁਹਾਡਾ, ਕਿਉਂਕਿ ਮੈਂ ਬਰਨਾਲਾ ਵੀ ਕਵਰ ਕੀਤਾ, ਮੈਂ ਬਠਿੰਡਾ ਵੀ ਕਵਰ ਕੀਤਾ, ਪਰ ਮੈਨੂੰ ਉਸ ਪੱਧਰ ਦਾ ਸਮਰਥਨ ਤੁਹਾਡਾ ਦੂਸਰੀਆਂ ਜਥੇਬੰਦੀਆਂ ਦੇ ਨਾਲ ਨਹੀਂ ਦਿਸਿਆ। ਕਿਤੇ ਮੈਂ ਇੱਥੇ ਗਲਤ ਨਹੀਂ, ਮੈਨੂੰ ਸਹੀ ਜ਼ਰੂਰ ਕਰ ਦਿਓ ਜੇ ਮੈਂ ਇੱਥੇ ਗਲਤ ਹੋਵਾਂ ਤਾਂ।
ਨਹੀਂ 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 ਨਹੀਂ, ਸਾਡੀ ਸਹਿਮਤੀ ਬਣ ਗਈ ਸੀਗੀ।
ਹੂੰ
ਜਿਹੜੇ ਸਾਡੇ ਬਾਹਰ ਦੋਨੇ ਫੋਰਮਾਂ ਦੇ ਆਗੂ ਹੋਏ ਆ, ਜਿਹੜੀ ਪੀਸੀ ਹੋਈ ਆ, ਉਹਦੇ ਵਿੱਚ ਅਸੀਂ ਸਪੋਰਟ ਦੀ ਲਿਆ ਇਸ ਗੱਲ ਵੀ ਇਹਦੀ ਸਪੋਰਟ ਕਰਦੇ ਹਾਂ 28 ਵਾਲੇ ਦੀ।
ਹੂੰ ਹੂੰ
29 ਦਾ ਪ੍ਰੋਗਰਾਮ ਸਾਡਾ ਸੀ, ਅਸੀਂ 29 ਵਾਲਾ ਵਾਪਸ ਲੈਤਾ।
ਜੀ।
28 ਤੇ 29 ਦਾ ਪ੍ਰੋਗਰਾਮ ਦਿੱਤਾ, ਸਾਡੇ ਦੋਨਾਂ ਫੋਰਮਾਂ ਤੋਂ 29 ਦਾ ਸੀਗਾ, ਇਹ ਮੋਰਚੇ ਵੱਲੋਂ 28 ਦਾ ਸੀਗਾ।
ਹੂੰ ਹੂੰ
ਅਸੀਂ 29 ਵਾਲਾ ਵਾਪਸ ਲੈ ਕੇ 28 ਵਾਲੇ ਤੇ ਸਮਰਥਨ ਕਰਤਾ ਸੀਗਾ।
ਹੂੰ
ਜਿੱਥੋਂ ਤੱਕ ਰਹੇਗੀ ਵੀ ਵਿੱਚ ਸ਼ਾਮਲ ਹੋਣ ਦੀ ਗੱਲ, ਉਹ ਤਾਂ ਸਾਰੇ ਹੀ ਆਗੂ ਸਾਡੀ ਤੈਅ ਹੋ ਗਈ ਸੀ ਆਪਣੇ ਪੰਧੇਰ ਨਾਲ ਵੀ, ਸਾਡੇ ਨਾਲ ਵੀ, ਵੀ ਆਪਣੇ ਵਾਲੇ ਅੱਜ ਆਗੂ ਕਿਤੇ ਵੀ ਸ਼ਾਮਲ ਨਹੀਂ ਹੋਇਆ ਜਾਣਾ, ਸਪੋਰਟ ਹੈਗੀ ਆ।
ਜੀ, ਹਾਂ ਹਾਂ
ਤਾਂ ਅਸੀਂ 29 ਦਾ ਵਾਪਸ ਲੈ ਕੇ ਜੇ ਅਸੀਂ ਅੱਜ ਕਰਦੇ ਨਾ, ਫੇਰ ਉਹ ਤੇ ਐਕਸ਼ਨ ਹੋਣਾ ਸੀ ਵੀ ਜਦੋਂ ਤੁਸੀਂ ਕੱਲ੍ਹ ਕਰਕੇ ਆਏ ਹੋ ਤੇ ਕੱਲ੍ਹ ਕਰਦੇ।
ਹਾਂ ਹੂੰ ਹੂੰ
ਅਸੀਂ 29 ਵਾਲਾ ਵਾਪਸ ਲੈਤਾ ਦੋਨਾਂ ਫੋਰਮਾਂ ਨੇ ਵੀ 28 ਵਾਲੇ ਤੇ ਹੀ ਉਹ ਕਰੋ।
ਹੂੰ
ਤਾਂ ਉਹ ਸਾਡੀ ਮੀਟਿੰਗ ਦੇ ਵਿੱਚ ਹੋਇਆ, ਉਹਦੀ ਸਪੋਰਟ ਦੀ ਕੀਤੀ ਆ।
ਹੂੰ
ਜਿਹੜੇ ਅਸੀਂ ਗਾਹਾਂ 5 ਅਪ੍ਰੈਲ ਵਾਲੇ ਆ ਜਾਂ 31 ਵਾਲੇ ਆ, ਉਹ ਅਸੀਂ ਅੱਜ ਵਿਚਾਰਨੇ ਆ ਕੱਲ੍ਹ ਨੂੰ।
ਹੂੰ ਲੱਗਦਾ ਕਿ ਕੋਟਲਾ ਸਾਹਿਬ ਕਿ ਜੇਕਰ ਏਕਾ ਹੁੰਦਾ, ਕਿਉਂਕਿ ਇਹ ਵੀ ਲੋਕ ਆਮ ਲੋਕਾਂ ਦੇ ਵਿੱਚ ਹੁਣੇ ਚਰਚਾ ਛਿੜੀ ਆ ਕਿ ਜਿਸ ਤਰ੍ਹਾਂ ਦੇ ਨਾਲ ਏਕੇ ਦੇ ਨਾਲ ਦਿੱਲੀ ਦੇ ਵਿੱਚ ਬੈਠੇ ਸੀ, ਲੱਖ ਮਤਭੇਦ ਹੁਣ ਵੀ ਨੇ, ਲੱਖ ਮਤਭੇਦ ਉਦੋਂ ਵੀ ਸੀ। ਕਹਿੰਦੇ ਕਿ ਜੇਕਰ ਉਹਨਾਂ ਏਕਾ ਹੁੰਦਾ ਤਾਂ ਉਸ ਵੇਲੇ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਵੀ ਕਿਸਾਨ ਜਿਹੜਾ ਨਹੀਂ ਹਿੱਲੇ ਸੀ। ਤੁਹਾਨੂੰ ਲੱਗਦਾ ਕਿ ਜੇਕਰ ਉਹ ਏਕੇ ਦੇ ਨਾਲ ਹੁੰਦੇ ਜਾਂ ਉਹ ਸਾਰਾ ਏਕਾ ਹੁੰਦਾ, ਚਾਹੇ ਕਿਹੜੀਆਂ ਵੀ ਜਥੇਬੰਦੀਆਂ ਸਾਰੀਆਂ ਇੱਕ ਹੁੰਦੀਆਂ, ਤਾਂ ਜੋ ਖਨੌਰੀ ਸ਼ੰਭੂ ਤੇ ਹੋਏ ਨਹੀਂ ਹੋਣਾ ਸੀ?
ਦੇਖੋ, ਹੋਣਾ ਨਾ ਹੋਣਾ ਇਹ ਵੱਖਰੀ ਗੱਲ।
ਜੀ
ਅਸੀਂ ਪੂਰੇ ਭਾਰਤ ਦੇ ਇਕੱਠੇ ਸੀਗੇ ਸਾਰੇ 2020 ਦੇ ਵਿੱਚ ਦਿੱਲੀ 'ਚ ਇਕੱਠੇ ਹੀ ਆ।
ਜੀ ਜੀ।
ਅਸੀਂ ਤਾਂ ਨਿਖੜੇ ਨਹੀਂ, ਅਸੀਂ ਮੋਰਚਾ ਵੀ ਨਹੀਂ ਨਿਖੇੜਿਆ।
ਹੂੰ ਹੂੰ
ਹੁਣ ਜਿਹੜੇ ਲੋਕ ਨੇ ਨਿਖੇੜਿਆ, ਉਹ ਬੜਾ ਲੰਮਾ ਪਿਆ ਇਸ ਇਸ਼ੂ ਤੇ ਬੈਠਾਂਗੇ। ਇਹ ਇਸੇ ਕਰਕੇ ਤਾਂ ਏਕਤਾ 'ਚ ਦਿੱਕਤ ਹੈ,
ਹੂੰ ਹੂੰ ਬਿਲਕੁਲ ਬਿਲਕੁਲ।
ਏਕਤਾ ਦੀ ਦਿੱਕਤ। ਆਪਾਂ ਮੈਂ ਇੱਕ ਇਹੋ ਜਿਹਾ ਬੰਦਾ, ਮੈਂ ਐਵੇਂ ਨਹੀਂ ਪੋਲ ਪਲਾਸੀ ਜੀ ਕਰਦਾ ਵੀ ਨਹੀਂ ਨਹੀਂ ਜੀ ਸਾਡੀ ਏਕਤਾ ਹੋ ਜੂ। ਜਿੰਨਾ ਚਿਰ ਉਹ ਡਿੱਕੇ ਨਿਕਲਦੇ ਨਹੀਂ, ਭਾਵੇਂ ਸਾਡੇ ਕੋਲੋਂ ਹੋਇਆ ਚਾਹੇ ਸਾਡੇ ਕੋਲੋਂ ਹੋਇਆ, ਉਹ ਸਾਫ਼ ਨਹੀਂ ਹੁੰਦੇ।
ਹੂੰ ਹੂੰ
ਜਿਹੜੀ ਗੱਲ ਪਬਲਿਕ 'ਚ ਚੱਲੀ ਗਈ, ਉਹ ਤੁਸੀਂ ਮੀਟਿੰਗ ਦੇ ਵਿੱਚ ਕਿਵੇਂ ਸਮੇਟ ਲਓਗੇ?
ਹੂੰ ਬਿਲਕੁਲ।
ਇਹ ਅੰਦਰਲੀਆਂ ਗੱਲਾਂ ਹੈਗੀਆਂ। ਮੀਟਿੰਗ ਦੇ ਵਿੱਚ ਵੀ ਸਮੇਟੋ, ਲੋਕਾਂ 'ਚ ਵੀ ਪਬਲਿਕ 'ਚ ਕਰੋ। ਜੇ ਸਾਥੋਂ ਗਲਤੀ ਹੋਈ ਸ਼ਰੇਆਮ ਮੰਨਣੀ ਚਾਹੀਦੀ ਹੈ ਤੇ ਉਹਨਾਂ ਨੂੰ ਵੀ ਮੰਨਣੀ ਚਾਹੀਦੀ ਹੈ ਕਿ ਜੇ ਨੁਕਸਾਨ ਹੋਇਆ, ਜੇ ਸਰਕਾਰ ਨੂੰ ਮੌਕੇ ਮਿਲੇ ਆ, ਤਾਂ ਸਾਡੀ ਅਣਗਹਿਲੀ ਹੋਈ।
ਹੂੰ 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 ਤੁਹਾਨੂੰ ਕੀ ਲੱਗਦਾ ਫਿਰ ਗਲਤੀ ਕਿਹੜੇ ਪਾਸੇ ਹੋਈ ਆ, ਤੁਸੀਂ ਕੀ ਮੰਨਦੇ ਹੋ?
ਤੇ ਦੇਖੋ, ਅਸੀਂ ਤਾਂ ਸਾਫ਼ ਹੈ, ਅਸੀਂ 13 ਮਹੀਨੇ ਦਾ ਚੰਡੀਗੜ੍ਹ ਦਿੱਲੀ ਦਾ ਇਤਿਹਾਸ ਪਿਆ।
ਹਾਂ ਹੂੰ
ਅਸੀਂ ਸਟੇਜ ਤੇ ਨਾ ਕੋਈ ਐਮਪੀ ਬੋਲਣ ਦਿੱਤਾ, ਨਾ ਅਸੀਂ ਰਾਜ ਸਭਾ ਦਾ ਮੈਂਬਰ ਬੋਲਣ ਦਿੱਤਾ, ਨਾ ਅਸੀਂ ਐਮਪੀ ਦਿੱਤਾ।
ਹੂੰ
ਤੇ ਜਦੋਂ ਅਸੀਂ ਖੁਦ ਐਮਪੀ ਬਣਨ ਚੱਲ ਪਏ, ਖੁਦ ਐਮਐਲਏ ਬਣ ਲੱਗੇ, ਤਾਂ ਸਾਫ਼ ਉੱਠਣਾ ਹੀ
ਉਹ ਤਾਂ ਫਿਰ ਮੁਆਫੀਆਂ ਵੀ ਮੰਗ ਲਈਆਂ,
ਮੰਗ ਲੈਣ, ਪਬਲਿਕ 'ਚ ਬੈਠ ਜਾਣ, ਆ ਜਾਣ, ਠੀਕ ਹੈ, ਮੰਗ ਐ ਨਹੀਂ।
ਹੁਣ ਫਿਰ ਜਿਵੇਂ ਤੁਸੀਂ ਜੀ।
ਦੇਖੋ, ਮਾਫੀ ਮੰਗਣਾ ਹੋਰ ਗੱਲ, ਹਕੀਕਤ ਤੌਰ ਤੇ ਲੋਕਾਂ ਨੂੰ ਲੈ ਕੇ ਆਉਣਾ, ਲੋਕਾਂ ਦੇ ਇਕੱਠ 'ਚ ਕਹਿਣਾ ਕਿ ਆਹ ਸਾਡੀ ਭੁੱਲ ਸੀ, ਠੀਕ ਹੈ।
ਹੂੰ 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 ਪਰ ਉਹ interview 'ਚ ਕਈਆਂ ਨੇ, ਕਈ ਲੀਡਰਾਂ ਨੇ ਕਹਿ ਵੀ ਦਿੱਤਾ।
ਜਿਹੜੀ ਇਧਰੋਂ ਕਹਿਣ ਨਾਲ ਜਦੋਂ ਫੇਰ ਉਹੀ ਕੁਛ ਅਮਲ ਦੇ
ਹਾਂ
ਵਿੱਚ ਤਾਂ ਗੁਰਨਾਮ ਦੇ ਇਲੈਕਸ਼ਨ ਲੜੇ ਨੇ, ਅਮਲ ਦੇ ਬਿਆਨ ਨਾਲ ਕੱਲੀ ਅਮਲ ਦੇ ਵਿੱਚ ਵੀ ਆਓ।
ਹੂੰ।
ਅਮਲ ਦੇ ਵਿੱਚੋਂ ਜਿਹੜਾ ਦਿਸੂਗਾ ਲੋਕਾਂ ਨੂੰ ਵਾਕਿਆ ਵੀ ਆਹ ਬੰਦਾ ਹੈ।
ਹੂੰ ਹੂੰ
ਜੇ ਇੱਕ ਵਾਰੀ ਸਰਪੰਚੀ ਹਾਰ ਗਿਆ ਵੀ ਹੁਣ ਨਹੀਂ ਮੈਂ ਹਾਰਦਾ, ਦੂਜੀ ਵਾਰ ਫੇਰ ਕਾਗਜ਼ ਭਰਦੇ, ਯਾਰ ਉਹਦਾ ਕੀ ਫਾਇਦਾ?
ਹੂੰ
ਜਿਹੜੀ ਕੱਲੀ ਨਹੀਂ, ਬਹੁਤ ਕੁਝ ਪਿਆ, ਕੱਲੇ ਇਲੈਕਸ਼ਨ ਵਾਲੀ ਗੱਲ ਨਹੀਂ।
ਹੂੰ ਹੂੰ
ਤਾਂ ਉਹ ਤਾਂ ਇੱਕ ਨਿਖੇੜਾ ਸਾਰੇ ਉਹ ਧਿਰਾਂ ਵੀ ਜਾਣਦੀਆਂ, ਕੋਈ ਰੌਲਾ ਨਹੀਂਗਾ, ਉਹ ਸਾਰੀਆਂ ਧਿਰਾਂ ਜਾਣਦੀਆਂ ਨੇ ਕਿੱਥੇ ਕਿੱਥੇ ਦਿੱਕਤ ਹੈ।
ਹੂੰ ਹੂੰ ਹੂੰ
ਦੇਖੋ, ਮੈਂ ਤਾਂ ਮੋਟੀ ਗੱਲ ਇਹ ਕਹਿਣਾ, ਲੈ ਸਾਰੇ ਸਹਿਮਤ ਹੋ ਜਾਣ।
ਹੂੰ
ਜਦੋਂ ਗੱਲ ਕਿਸਾਨਾਂ ਦੀ ਕਰਦੇ ਆ, ਡਾਂਗਾ ਤਾਂ ਕਿਸਾਨਾਂ ਤੇ ਪਈਆਂ ਨਾ, ਕਿਸੇ ਵੀ ਧਿਰ ਤੇ ਪਈਆਂ, ਤਾਂ ਫਿਰ ਕਿਸਾਨ ਜਥੇਬੰਦੀ ਕਿੱਤੇ ਦੀ ਇੱਕ ਚਾਹੀਦੀ ਹੈ।
ਬਿਲਕੁਲ। ਹੂੰ
ਅਸੀਂ ਕਿਉਂ 100 ਬਣਾਈ ਬੈਠੇ ਆ?
ਹੂੰ
ਇਸ ਇਸ਼ੂ ਤੇ ਵਿਚਾਰ ਕਰ ਲੈਣ ਖੁੱਲ੍ਹ ਕੇ ਸਾਡੇ ਨਾਲ।
ਹੂੰ ਤੁਸੀਂ ਤਿਆਰ ਹੋ ਝੰਡੇ ਥੱਲੇ, ਇੱਕ ਇੱਕ ਝੰਡੇ ਥੱਲੇ?
ਹਾਂ, 100% ਇੱਕ ਵਿਧਾਨ, ਇੱਕ ਝੰਡਾ, ਇੱਕ ਪ੍ਰਧਾਨ, ਕੋਈ ਕਿਸੇ ਦਾ ਬਣ ਜੇ ਜਿਹੜਾ ਇਹ ਸਹੁੰ ਖਾਵੇ ਕਿ ਕਿਸਾਨਾਂ ਲਈ ਮਰ ਮਿਟੂੰਗਾ, ਕਿਸਾਨਾਂ ਲਈ ਕਰੂੰਗਾ, ਕੋਈ ਆ ਜੇ ਸਾਡੇ।
ਹੂੰ ਹੂੰ ਪਰ ਤੁਸੀਂ ਇਹ ਤਾਂ ਨਹੀਂ, ਜਿਵੇਂ ਤੁਸੀਂ ਪਿਛਲੇ ਲਾਸਟ ਹੀ ਸਵਾਲ ਆ, ਜਿਵੇਂ ਪਿਛਲੇ ਇੰਟਰਵਿਊਆਂ 'ਚ ਵੀ ਕਹਿੰਦੇ ਰਹੇ ਹੋ ਕਿ ਉਹ ਆ ਜਾਣ ਸਾਡੇ ਕੋਲੇ, ਕਿਤੇ ਹੁਣ ਤਾਂ ਨਹੀਂ ਇਹ ਕਿ ਤੁਸੀਂ ਉਹਨਾਂ ਨੂੰ ਬੁਲਾਉਣਾ ਚਾਹੁੰਦੇ ਹੋ ਜਾਂ ਫਿਰ ਉਹਨਾਂ ਦੇ ਕੋਲੇ ਜਾਣ ਦੇ ਲਈ ਵੀ ਤਿਆਰ ਹੋ?
ਦੇਖੋ, ਬਹੁਤ ਇਹ ਲੰਮੇ ਆ ਇਸ਼ੂ, ਇਮਾਨਦਾਰੀ ਦੇ ਨਾਲ ਬਿਆਨ ਕੋਈ ਦੇ ਜਾਣ, ਲੋਕਾਂ ਦੇ ਵਿੱਚ ਸਫਾਈ ਕੋਈ ਦੇਈ ਜਾਵੇ, ਮੈਂ ਸਫਾਈ ਦੇ ਜਾਵਾਂ।
ਹੂੰ ਜੀ ਜੀ ਜੀ
ਮੈਂ ਜੇ ਹਕੀਕਤ ਮੇਰੇ ਬਾਰੇ ਉਹਨਾਂ ਨੂੰ ਵੀ ਪਤਾ ਤੇ ਉਹਨਾਂ ਬਾਰੇ ਮੈਨੂੰ ਵੀ ਪਤਾ।
ਹੂੰ ਜੀ
ਲੋਕਾਂ ਦੀ ਜਿਹੜੀ ਮੰਗ ਸੀਗੀ, ਦੇਖੋ ਸਾਫ਼ ਹੈਗੀ ਖਨੌਰੀ ਤੇ ਸ਼ੰਭੂ ਵਾਲੀ।
ਜੀ ਹੂੰ
ਲੋਕ ਸ਼ੰਭੂ ਖਨੌਰੀ ਇਕੱਠਾ ਦੇਖਣਾ ਚਾਹੁੰਦੇ ਸੀ, ਸਾਫ਼ ਸੀ।
ਬਿਲਕੁਲ ਬਿਲਕੁਲ।
ਜੇ ਉੱਥੇ ਬਹਿ ਜਾਂਦੇ ਤਾਂ ਇਹਦਾ ਰਿਜ਼ਲਟ ਵੱਖਰਾ ਹੋਣਾ ਸੀ।
ਹੂੰ ਹੂੰ
ਨਹੀਂ ਬੈਠੇ, ਨਹੀਂ ਮਜਬੂਰੀਆਂ ਨਹੀਂ ਹੋਏਗਾ, ਚਲੋ ਵੱਖਰੀ ਗੱਲ ਹੈ।
ਹੂੰ ਹੂੰ
ਤਾਂ ਇਹ ਸਾਰਾ ਕੁਝ ਹੈਗਾ, ਪਰ ਮੈਂ ਤਾਂ ਇੱਕੋ ਹੀ ਸਾਫ਼ ਹੈ, ਦੇਖੋ ਮਜ਼ਦੂਰਾਂ ਦੀਆਂ ਜਥੇਬੰਦੀਆਂ, ਮਜ਼ਦੂਰ ਕਿੱਤੇ ਦੇ ਆਪਦੇ ਸੋਚਣ, ਤਕੜੇ ਹੋ ਕੇ ਲੜਨ।
ਹੂੰ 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 ਹੂੰ
ਮੁਲਾਜ਼ਮ ਹੈ, ਮੁਲਾਜ਼ਮ ਤਕੜੇ ਹੋ ਕੇ ਲੜਨ।
ਹੂੰ
ਜਿੱਥੋਂ ਤੱਕ ਕਿਸਾਨ ਹੈ, ਕਿਸਾਨ ਲੜਨ।
ਹੂੰ
ਜਿੱਥੋਂ ਆ ਗਈ ਸਪੋਰਟ ਦੀ, ਹਮਾਇਤ ਦੀ ਗੱਲ, ਕਿਸੇ ਮੁੱਦੇ ਤੇ ਦੇ ਸਕਦਾ ਖੁੱਲ੍ਹ ਕੇ, ਆਜ਼ਾਦ ਅਗਲਾ।
ਹੂੰ
ਸਰਪੰਚ ਨੇ, ਸਰਪੰਚ ਲੱਖ ਕੋਈ ਕਾਂਗਰਸੀ ਹੈ, ਕੋਈ ਅਕਾਲੀ ਹੈ, ਜੇ ਸਰਪੰਚੀ ਦਾ ਗੱਲ ਆਉਂਦਾ ਸਪੋਰਟ ਕਰਦੀ ਹੈ।
ਹੂੰ
ਵਪਾਰ ਮੰਡਲ ਸ਼ਹਿਰਾਂ 'ਚ ਬੈਠਾ, ਸਾਰੇ ਨੇ, ਸਿਆਸੀ ਵੀ ਨੇ, ਅਕਾਲੀ ਕਾਂਗਰਸੀ ਸਾਰੇ ਨੇ, ਪਰ ਜਦੋਂ ਇੱਕ ਸੱਦਾ ਆਉਂਦਾ ਵੀ ਵਪਾਰ ਮੰਡਲ ਦਾ ਮੰਡੀ ਬੰਦ ਕਰਨੇ, ਸਾਰੀ ਕਰ ਦਿੰਦੀ ਹੈ।
ਹੂੰ ਹੂੰ
ਪਰ ਸਾਡੇ ਜਦੋਂ ਕਿਸਾਨ ਨੂੰ ਇੱਕ ਅੱਧੇ ਨੂੰ ਘੜੀਸਿਆ ਜਾਂਦਾ, ਦੂਜਾ ਖੁਸ਼ ਹੁੰਦਾ। ਮਸਲਾ ਤਾਂ ਕਿਸਾਨੀ ਦਾ ਨਾ, ਕੋਈ ਕਿਸੇ ਢੰਗ ਨਾਲ ਅਲੱਗ ਕਰਾਉਣਾ ਚਾਹੁੰਦਾ, ਕੋਈ ਕਿਸੇ ਨਾਲ ਚਾਹੁੰਦਾ।
ਹੂੰ
ਖੁੱਲ੍ਹਾ, ਅਸੀਂ ਕਦੇ ਗੱਲਬਾਤ ਤੋਂ ਨਹੀਂ ਭੱਜੇ ਕਿਸਾਨੀ ਵਾਲੀ ਗੱਲ ਤੋਂ।
ਹੂੰ
ਮੈਂ ਸਾਫ਼ ਕਰਨਾ ਚਾਹੁੰਦਾ, ਜਿੱਦੋਂ ਵੀ ਸਮਾਂ ਆਊਗਾ ਬੈਠਾਂਗੇ, ਪਰ ਜਿਹੜੇ ਹਕੀਕਤਾਂ ਦੇ ਵਿੱਚੋਂ ਗਏ ਆ, ਮੈਂ 84 ਦੇ ਵਿੱਚੋਂ ਮੈਂ ਉਹ ਗੱਲ ਸ਼ਬਦ ਕਹਿ ਦੇਣਾ, ਫਿਰ ਮੇਰੇ ਤੇ ਬਹੁਤ ਇਤਰਾਜ਼ ਕਰਦੇ।
ਹੂੰ
ਮੈਂ ਸਾਰਿਆਂ ਦੇ ਝੋਲੇ ਚੱਕਿਆ ਯਾਰ, ਭਾਵੇਂ ਭੁਪਿੰਦਰ ਮਾਨ ਹੋਵੇ, ਲੱਖੋਵਾਲ ਹੋਵੇ, ਰਾਜੇਵਾਲ ਹੋਵੇ, ਸਾਰਿਆਂ ਦੇ ਮੀਟਿੰਗਾਂ ਕਰਾਈਆਂ। ਜਿੱਥੇ ਜਿੱਥੇ ਜਿਹਨੇ ਨੁਕਸਾਨ ਕਰਾਇਆ ਫਿਰ ਉਹ ਬਖਸ਼ਿਆ ਤਾਂ ਨਹੀਂ ਜਾਂਦਾ, ਫਿਰ ਉਹ ਤਾਂ ਸਾਫ਼ ਕਰਨੀ ਹੈ।
ਸਭ ਕੁਝ ਭੁੱਲ ਭੁਲਾ ਕੇ ਇਕੱਠੇ ਹੋਇਆ ਜਾ ਸਕਦਾ ਹੈ ਉਮੀਦ ਇਹਦੀ?
ਹਾਂ, ਜੇ ਉਹ ਵੀ ਕਹਿਣ ਕਿ ਜਿਹੇ ਜਿਹੇ ਹਾਲਾਤ ਆ ਗਏ, ਜਿਹੇ ਜਿਹੀਆਂ ਨੀਤੀਆਂ ਪਾਲਿਸੀਆਂ ਲਿਆਏ ਨਵੀਆਂ, ਜਿਹੇ ਜਿਹਾ ਮਨ ਬਣਾ ਲਿਆ ਸਰਕਾਰਾਂ ਨੇ, ਸਰਕਾਰਾਂ ਦੇ ਇੱਕ ਕੱਲੀ ਕਾਗਜ਼ਾਂ ਦੀਆਂ ਨੇ, ਕੁਛ ਕੋਲੇ ਨਹੀਂ।
ਹੂੰ ਹੂੰ
ਅਡਾਨੀਆਂ ਬੰਨਿਆ ਰੋਡ ਤੇ ਖੜਿਆ, ਰੋਡ ਵੀ ਸਰਕਾਰ ਦਾ। ਤਾਂ ਇੱਥੇ ਕਿਸਾਨਾਂ ਨੂੰ ਲਾਜ਼ਮੀ ਸੋਚਣਾ ਚਾਹੀਦਾ ਵੀ ਕੋਈ ਕਹਿੰਦਾ ਮੇਰਾ 40 ਸਾਲ ਦਾ ਤਜਰਬਾ, ਕੋਈ ਕਹਿੰਦਾ ਮੇਰਾ 45 ਸਾਲ ਦਾ ਤਜਰਬਾ ਹੈ। ਸਾਡੇ 40 45 ਤਜਰਬੇ ਨੇ, ਤਾਂ ਅਗਲੇ ਤਾਂ ਫਿਰ ਵਿਉਂਤਬੰਦੀ ਨੀਤੀ ਲੈ ਕੇ ਆ ਗਏ। ਇਹਦੇ ਨਾਲ ਕਿਵੇਂ ਟੱਕਰਨਾ, ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਸਾਰਿਆਂ ਨੂੰ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਠੀਕ ਮੇਰੇ ਨਾਲ ਕਿਸਾਨ ਆਗੂ ਕਾਕਾ ਸਿੰਘ ਕੋਟਰਾ ਸੀ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।